ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਤੇ ਕਿ ਵੀ ਗੁਆਟੀਮਾਲਾ ਬੱਸ ਦੇ ਵਿੱਚ ਸਾਨੂੰ ਦੂਜੀ ਬੱਸ 'ਚ ਟਰਾਂਸਫਰ ਕਰਿਆ ਬੱਸ ਵਾਲੇ ਨੇ। ਸਲਵਾਡੋਰ ਤੋਂ ਗੁਆਟੀਮਾਲਾ ਆ ਗਏ ਤੇ ਅਸੀਂ ਗੁਆਟੀਮਾਲਾ ਜਦੋਂ ਉਹਨੇ ਦੂਜੀ ਸਾਨੂੰ ਬੱਸ 'ਚ ਟਰਾਂਸਫਰ ਕਰਤਾ, ਅਸੀਂ ਜਦੋਂ ਚੜ੍ਹੇ ਉਹਦੇ ਵਿੱਚ, ਪਹਿਲੀ ਬੱਸ 'ਚ ਤਾਂ ਉੱਪਰਲੀ ਬਿਲਡਿੰਗ ਤੇ ਉੱਪਰਲੇ ਪੋਰਸ਼ਨ 'ਚ ਕੋਈ ਵੀ ਨਹੀਂ ਤੀ। ਜਿਹੜੀ ਸਾਡੀ ਦੂਜੀ ਬੱਸ 'ਚ ਚੜ੍ਹੇ ਰਾਤ ਜੇ ਨੂੰ, ਉਹ 'ਚ ਭਾਈ ਬੰਦੇ, ਉਹ 'ਚ ਤੁਸੀਂ ਐਂ ਲਾ ਲਓ ਕੂਬਾ ਦੇ ਤੇ, ਕਿਊਬਾ ਦੇ, ਸਲਵਾਡੋਰ ਦੇ, ਕੋਲੰਬੀਆ ਦੇ, ਪੂਰੀ ਬੱਸ ਦੋ ਨੰਬਰ ਦੇ ਬੰਦਿਆਂ ਨਾਲ ਭਰੀ ਹੋਈ ਤੀ ਉਹ। ਦੋ ਨੰਬਰ ਦੇ ਬੰਦਿਆਂ ਨਾਲ ਭਰੀ ਹੋਈ ਤੀ ਪੂਰੀ ਬੱਸ ਉਹ। ਤੇ ਅਸੀਂ ਉਹ 'ਚ ਚਾੜ੍ਹਤੇ ਜਦੋਂ, ਉਹ 'ਚ ਉਹਨਾਂ ਨੇ ਸਾਨੂੰ ਖਾਣ ਪੀਣ ਨੂੰ ਵੀ ਦਿੱਤਾ, ਤੁਹਾਨੂੰ ਇਹੀ ਕਹੀਏ ਵੀ ਉਹਨਾਂ ਨੇ ਕੁਛ ਦਿੱਤਾ ਨਹੀਂ, ਸਾਨੂੰ ਖਾਣ ਪੀਣ ਨੂੰ ਵੀ ਦਿੱਤਾ ਉਹਨਾਂ ਨੇ, ਜਿਹੜੇ ਡੌਂਕਰ ਤੇ। ਤੇ ਸਾਨੂੰ ਉਹਨਾਂ ਨੇ ਦੱਸਤਾ, ਮਤਲਬ ਕਿ ਜਿਹੜੇ ਕਿਊਬਾ ਦੇ ਬੰਦੇ ਨੇ ਨਾ, ਉਹਨਾਂ ਕਿਊਬਾ 'ਚ ਤੇ ਜਿਹੜੇ ਲਵੇ ਲਵੇ ਅਮਰੀਕਾ ਦੇ ਦੇਸ਼ ਨੇ, ਉਹਨਾਂ 'ਚ ਸਾਰਿਆਂ 'ਚ ਸਪੈਨਿਸ਼ ਬੋਲੀ ਜਾਂਦੀ ਤੀ। ਤੇ ਉੱਥੇ ਉਹ ਬੱਸ ਦੇ ਵਿੱਚ ਸਾਨੂੰ ਇੱਧਰੋਂ ਬੇਗੋਵਾਲ ਸਾਈਡ ਤੋਂ ਪਹਿਲਾਂ ਕੋਈ ਸਾਡੇ ਨਾਲੋਂ ਪਹਿਲਾਂ ਤਿੰਨ ਮੁੰਡੇ ਉਹ ਬੱਸ ਦੇ ਵਿੱਚ ਤੇ ਬੇਗੋਵਾਲ ਕਣੀ ਦੇ ਤੇਗੇ। ਇੱਕ ਮੁੰਡੇ ਨੂੰ ਤਾਂ 4-5 ਸਾਲ ਹੋ ਗਏ ਤੇ ਇਕਵਾਡੋਰ ਕੰਮ ਕਰਦੇ ਨੂੰ, ਕੁੱਕ ਤੀਗਾ ਉਹ, ਨਾਈਆਂ ਦਾ ਮੁੰਡਾ ਤੀ, ਕੁੱਕ ਤੀ। ਇੱਕ ਮੁੰਡਾ ਉੱਥੇ ਮਤਲਬ ਵੀ ਮੈਨੇਜਰ ਵਾਂਗੂ ਤੀਗਾ, ਕੰਮ ਤਾਂ ਉਹ ਵੀ ਉਹੀ ਕਰਦਾ ਸੀ ਹੋਟਲ ਤੇ, ਪਰ ਉਹਨਾਂ ਨੂੰ ਸਪੈਨਿਸ਼ ਫੁੱਲ ਆਉਂਦੀ ਸੀ। ਚੱਲ ਸਾਨੂੰ ਇਹ ਗੱਲ ਦਾ ਸੁੱਖ ਹੋ ਗਿਆ ਵੀ ਜੇ ਸਾਨੂੰ ਕੋਈ ਚੀਜ਼ ਦੀ ਲੋੜ ਪੈਂਦੀ ਤੀ ਜਾਂ ਗੱਲਬਾਤ ਪੁੱਛਦੇ ਤੇ ਅਸੀਂ, ਉਹ ਸਾਨੂੰ ਦੱਸ ਦਿੰਦੇ ਹੁੰਦੇ ਤੇ ਟਰਾਂਸਫਰ ਕਰਕੇ। ਚੱਲ ਉਹਨੂੰ ਅਸੀਂ ਨੇ ਕਿਹਾ ਵੀ ਐਂ ਕਰਕੇ ਇਹਨੂੰ ਪੁੱਛ ਕਿੰਨਾ ਟਾਈਮ ਚੱਲੂ ਬੱਸ। ਉਹ ਕਹਿੰਦਾ ਵੀ 4-5 ਘੰਟੇ, ਕਹਿੰਦਾ ਗਾ ਵੀ ਗੁਆਟੀਮਾਲਾ ਸਿਟੀ ਤੱਕ ਆਪਾਂ ਨੂੰ ਬੱਸ 'ਚ ਲੈ ਕੇ ਜਾਊਗਾ ਇਹ। ਅਸੀਂ ਕਿਹਾ ਵੀ ਚੱਲ ਠੀਕ ਆ। ਅਸੀਂ ਕਿਹਾ ਵੀ ਅੱਗੇ ਚੱਲ ਅਸੀਂ ਅੱਗੇ ਏਜੰਟ ਨਾਲ ਗੱਲ ਕਰੀਏ। ਉਹ ਕਹਿੰਦਾ ਅੱਗੇ ਤੁਸੀਂ, ਮੈਂ ਤੁਹਾਨੂੰ ਅੱਗੇ ਹੋਟਲ ਦਾ ਐਡਰੈਸ ਭੇਜੂੰਗਾ, ਵੀ ਬਸ ਗੁਆਟੀਮਾਲਾ ਜਦੋਂ ਤੁਸੀਂ ਪਹੁੰਚ ਗਏ, ਕਹਿੰਦਾ ਉਦੂੰ ਬਾਅਦ 'ਚੋਂ ਮੇਰੀ ਗੇਮ ਆ ਬਸ, ਉਦੂੰ ਬਾਅਦ 'ਚ ਤਾਂ ਤੁਸੀਂ ਕਹਿੰਦਾ ਯਾਦ ਕਰੋਗੇ, ਜਿਹੜਾ ਦੁੱਖ ਕੱਟਣਾ ਤੀ ਕੱਟ ਲਿਆ। ਸਾਨੂੰ ਵੀ ਬਹੁਤ ਯਕੀਨ ਤੀ ਉਹ ਤੇ, ਏਜੰਟ ਤੇ, ਧੁਰ ਤੱਕ ਵੀ ਬਾਕੀ ਜਦ ਜਿਵੇਂ ਉਰੇ ਹੁਣ ਕਹਿ ਦਿੰਦੇ ਨੇ ਨਾ ਵੀ ਉਹ ਤਾਂ ਗੇਮ ਕਿੱਲ ਆ, ਲੈ ਮੇਰੇ ਨਾਲ ਗੱਲ ਕਰੇ ਉਹ, ਮੈਂ ਕਹਿਣਾ ਮੈਂ ਦੱਸ ਦੂੰ ਵੀ ਕਿਹੜੀ ਗੇਮ ਤੇਰੀ ਕਿੱਲ ਆ ਗਈ ਪਤੰਦਰਾ। ਮੈਨੂੰ ਬਾਏ ਨੇਮ ਬਾਏ ਸ਼ਕਲ ਤੋਂ ਜਾਣਦਾ ਉਹ, ਮੇਰਾ ਨੰਬਰ ਮਨ ਕਰੇ ਉਹਦੇ ਕੋਲ ਹੁਣ ਵੀ ਸੇਵ ਹੋਵੇ। ਜਦੋਂ ਮੈਂ ਫੋਨ ਕਰਦਾ ਸੀ ਉਹ ਮੈਨੂੰ ਐਂ ਕਹਿੰਦਾ ਸੀ, "ਹਾਂ ਕਾਲੇ, ਕੀ ਹਾਲ ਆ ਜੱਟਾ?" ਤੇ ਏਜੰਟ ਨਹੀਂ ਮਾੜਾ ਤੀ ਜੀ ਸਾਡਾ, ਮੈਂ ਤੁਹਾਨੂੰ ਫੇਰ ਵੀ ਕਹਿਣਾ ਗਾ, ਸਾਡਾ ਏਜੰਟ ਨਹੀਂ ਮਾੜਾ ਤੀ। ਜੱਟ ਜ਼ਿਮੀਂਦਾਰ ਆ ਰਾਜਾ ਪਟਿਆਲੇ, ਏਜੰਟ ਨਹੀਂ ਸਾਡਾ ਮਾੜਾ ਤੀ, ਤੁਹਾਨੂੰ ਊਈਂ ਵੈਸੇ ਗੱਲ ਕਰਦਾ। ਉਹਨੂੰ ਸਪੈਨਿਸ਼ ਆਉਂਦੀ ਤੀ, ਅੰਗਰੇਜ਼ੀ ਆਉਂਦੀ ਤੀ, ਉਹਦਾ ਨਹੀਂ ਸਾਨੂੰ ਪਤਾ। ਸਾਡਾ ਏਜੰਟ ਨਹੀਂ ਮਾੜਾ ਤੀ, ਜਿਹੜੇ ਏਜੰਟ ਦੇ ਬੰਦੇ ਤੇਗੇ, ਉਹ ਭੈਣ ਦਾ ਵਿੱਚ ਲੈਣੀ ਦੇ ਤੇ, ਬਸ ਐਂ ਸਮਝ ਲਓ ਵੀ ਉਹ ਨਹੀਂ ਕਿਸੇ ਕੰਮ ਦੇ ਤੇ। ਉਹਨਾਂ ਨਾਲ ਤਾਂ ਮੇਰੀ ਇੰਨੀ ਕੁ ਜ਼ਿਆਦਾ ਖੜਕ ਗਈ ਤੀ ਆ ਕੇ ਉਰੇ ਜਦੋਂ ਮੈਂ ਇੰਡੀਆ ਤੀਗਾ, ਵੀ ਐਂ ਲਾ ਲਾ ਇੱਕ ਪਾਸਾ। ਪਰ ਮੈਂ ਉਹਨੂੰ ਕਿਹਾ ਤੀਗਾ, ਜਿਹੜਾ ਏਜੰਟ ਦਾ ਬੰਦਾ ਤੀਗਾ, ਉਹਤੇ ਮੈਂ ਅਲੱਗ ਪਾਊਂਗਾ ਤੇ ਇਕੱਲੇ ਤੇ ਵੀਡੀਓ।
ਠੀਕ ਆ, ਉਹਦੇ ਤੱਕ ਪਹੁੰਚ ਜੇ ਬਸ ਮੇਰਾ ਰੱਬਾ ਇੱਕ ਵਾਰ ਵੀਡੀਓ ਨੂੰ ਪਤਾ ਲੱਗ ਜੇ ਬੰਦੇ ਨੂੰ ਵੀ ਆਪਾਂ ਕੀ ਕਰਿਆ ਤੀ ਤੇ ਮੇਰੇ ਨਾਲ ਉਹਦੇ ਨਾਲ ਕੀ ਬਣਿਆ। ਪਤਾ ਮੈਨੂੰ ਸਾਰਾ ਕੁਛ ਆ ਵੀ ਉਹਦੇ ਨਾਲ ਬਣਿਆ ਕੀ ਆ। ਚਲੋ ਜੀ, ਏਜੰਟ ਕਹਿੰਦਾ ਵੀ ਮੇਰੀ ਗੇਮ ਬਹੁਤ ਤਕੜੀ ਐ, ਉਦੂੰ ਬਾਅਦ ਦਿਖਾਊਂ ਤੁਹਾਨੂੰ ਝੱਟ, ਕਹਿੰਦਾ ਦੇਖਦੇ ਜਾਓ, ਕਹਿੰਦਾ ਏਸੀ ਵਾਲੀਆਂ ਗੱਡੀਆਂ 'ਚ ਜਾਓਗੇ, ਕਾਰਾਂ ਘੁੰਮਦੀਆਂ ਆਉਣਗੀਆਂ, ਵੱਡੀਆਂ ਗੱਡੀਆਂ ਲੈ ਕੇ ਜਾਣਗੀਆਂ ਤੁਹਾਨੂੰ, ਕਹਿੰਦਾ ਲੈਂਡ ਕਰੂਜ਼ਰ, ਰੇਂਜ ਰੋਵਰ, ਇਹੋ ਜਿਹੀਆਂ ਗੱਡੀਆਂ 'ਚ ਜਾਵਾਂ ਕਹਿੰਦਾ ਅੱਗੇ ਤਾਂ। ਅਸੀਂ ਕਿਹਾ ਵੀ ਚਲ ਠੀਕ ਆ, ਜੋ ਸਾਡਾ ਏਜੰਟ ਕਹਿੰਦਾ। ਚਲੋ ਜੀ, ਅਸੀਂ ਕਰਦੇ ਕਰਦੇ ਗੁਆਟੀਮਾਲਾ ਸਿਟੀ ਪਹੁੰਚ ਗਏ। ਗੁਆਟੀਮਾਲਾ ਸਿਟੀ ਤੋਂ ਸਾਨੂੰ ਜਿਹੜੀ ਲੇਡੀਜ਼ ਨਾਲ ਅਸੀਂ ਗੱਲ ਕਰਕੇ ਗਏ ਤੇ ਉਹ ਬਹੁਤ ਚੰਗੀ ਤੀ ਯਾਰ, ਬਹੁਤ ਚੰਗੀ ਏਜੰਟ ਤੀ ਉਹ। ਮੰਨ ਲਾ ਵੀ ਉਹ ਹੈਗੀ ਤੀ ਮੈਕਸੀਕਨ ਏ, ਪਰ ਉਹ ਜਿਹਨੇ ਜਿੱਥੇ ਉਹਨੇ ਕਮਿਟਮੈਂਟ ਕਰਤੀ ਉਹੀ ਤੀ ਉਹਦੀ। ਉਹਨੇ ਭਾਈ ਸਾਨੂੰ ਇੱਕ ਘਰ 'ਚ ਪਹੁੰਚਾਤਾ। ਸਾਡੇ ਨਾਲੋਂ ਘਰ 'ਚ ਉਦੂੰ ਪਹਿਲਾਂ ਹੋਰ ਆਪਣੇ ਪੰਜਾਬ ਦੇ ਮੁੰਡੇ ਬਥੇਰੇ ਤੇ ਲਬਾਣਿਆਂ ਦੇ ਮੁੰਡੇ ਸਾਨੂੰ ਬਹੁਤ ਮਿਲੇ ਅੱਗੇ, ਜਾਣਦਾ ਮੈਂ ਕਈਆਂ ਨੂੰ ਬਾਏ, ਹੁਣ ਨਾਂ ਨੂੰ ਘੱਟ ਯਾਦ ਰਹਿ ਗਏ ਜੀ, ਜਿਹੜੇ ਸਾਡੇ ਗਰੁੱਪ ਦੇ ਤੇ ਉਹਨਾਂ ਦੇ ਮੇਰੇ ਸਾਰਿਆਂ ਦੇ ਯਾਦ ਨੇ। ਉਹਨਾਂ ਨੇ ਚੱਲ ਭਾਈ ਸਾਨੂੰ ਭੁੱਖ ਲੱਗੀ ਹੋਈ ਸੀ, ਚੌਲ ਚੂਲ ਕਰਕੇ ਖਵਾਏ ਵਿਚਾਰਿਆਂ ਨੇ। ਰਾਤ ਜਿਹੇ ਨੂੰ ਪਹੁੰਚੇ ਤੇ ਸਾਡੀ ਰਾਤ ਲੰਘ ਗਈ। ਉੱਥੇ ਨਾ ਉਹਨਾਂ ਨੇ ਸੀਡੀ ਰੱਖੀ ਹੋਈ ਸੀ ਹਿੰਦੀ ਫਿਲਮਾਂ ਦੇਖਣ, ਟਾਈਮ ਪਾਸ ਕਰਨ ਵਾਸਤੇ। ਉੱਥੋਂ ਏਜੰਟ ਜਿਹੜੇ ਜਿਹੜੇ ਪੈਸੇ ਦੇਈ ਜਾਂਦੇ ਨੇ, ਉਹ ਨਿਕਲੀ ਜਾਂਦੇ ਨੇ। ਸਾਨੂੰ ਤਾਂ ਜੀ ਸਾਡੇ ਏਜੰਟ ਦਾ ਦੂਜੇ ਦਿਨ ਸਵੇਰੇ ਹੀ ਲੱਗ ਗਿਆ ਫੋਨ ਆਉਣ ਵੀ ਦੱਸੋ ਤੁਹਾਨੂੰ ਕਿਹੜਾ ਆਈਡੀ ਦਓ, ਤੁਹਾਨੂੰ ਉਹ 'ਚ ਪਾਵਾਂ ਪੈਸੇ, ਐਂ ਕਰੋ ਮੈਨੂੰ ਵਾਹ ਕਰੋ। ਭਾਈ ਚੱਲ ਅਸੀਂ ਨੇ ਉਹਨੂੰ ਕਿਹਾ, ਜਿਹੜੀ ਲੇਡੀ ਸੀ, ਅਸੀਂ ਕਿਹਾ ਵੀ ਸਾਨੂੰ ਇੱਕ ਇੱਕ ਤਾਂ ਫੋਨ ਦਾ ਇੰਤਜ਼ਾਮ ਕਰਕੇ ਦੇ, ਸਾਨੂੰ ਫੋਨ ਲੈ ਕੇ ਦੇ ਦੋ ਨਵੇਂ, ਵੀ ਏਜੰਟ ਸਾਡਾ ਤੈਨੂੰ ਪੈਸੇ ਪਾ ਦੂ ਪਰ ਸਾਨੂੰ ਫੋਨ ਤੋਂ ਬਿਨਾਂ ਨਾ ਉਹ ਭੇਜੀਂ। ਉਦੋਂ ਅਸੀਂ ਨਾਲ ਤਾਂ ਫੋਨ ਦੇ ਪੈਸੇ ਪਵਾਏ ਏਜੰਟ ਤੋਂ, ਦੋ ਤਾਂ ਫੋਨ ਲਏ ਸੀ ਦੋ ਗਰੁੱਪਾਂ ਵਾਲਿਆਂ ਨੇ, ਇੱਕ ਇੱਕ ਗਰੁੱਪ 'ਚ ਇੱਕ ਇੱਕ ਫੋਨ। ਨਾਲੇ ਏਜੰਟ ਨੇ ਪੈਸੇ 5 ਮਿੰਟਾਂ 'ਚ, 10 ਮਿੰਟਾਂ 'ਚ ਪੈਸੇ ਪਾਤੇ ਉਹਨੂੰ। ਉੱਥੇ ਐਂ ਹੋ ਗਿਆ ਵੀ ਇਹ ਗੁਆਟੀਮਾਲਾ ਪਹੁੰਚ ਗਏ, ਕਿਤੇ ਉਰੋਂ ਮੈਨੂੰ ਨਾ ਛੱਡ ਦੇਣ, ਕਿਉਂਕਿ ਪੈਸੇ ਅਸੀਂ 10-10 ਲੱਖ ਰੁਪਏ ਦਿੱਤਾ ਹੋਇਆ ਸੀਗਾ। ਪਰ ਸਾਡੇ ਮਨ 'ਚ ਤਾਂ ਕੋਈ ਬੇਈਮਾਨਾ ਨਹੀਂ ਸੀ, ਏਜੰਟ ਦੇ ਮਨ 'ਚ ਬੇਈਮਾਨਾ ਹੈਗਾ ਸੀ, ਕਿਉਂਕਿ ਮੁੰਡੇ ਛੱਡ ਜਾਂਦੇ ਨੇ ਉੱਧਰ ਉੱਧਰ ਹੀ ਏਜੰਟਾਂ ਨੂੰ ਜਦੋਂ ਲਵੇ ਪਹੁੰਚ ਜਾਂਦੇ ਨੇ। ਚਲੋ ਜੀ, ਉਹਨੇ ਭਾਈ ਪੈਸੇ ਪਾਏ ਉਹਨੂੰ, ਉਹਨੇ ਐਡਰੈਸ ਦਿੱਤਾ, ਆ ਗਈਆਂ ਜੀ ਗੱਡੀਆਂ, ਚੱਕਿਆ ਸਾਨੂੰ ਗੱਡੀਆਂ ਨੇ। ਗੁਆਟੀਮਾਲਾ ਜਦੋਂ ਉਹ ਸਿਟੀ ਤੋਂ ਬਾਹਰ ਸੀਗਾ, ਪਹਾੜੀ ਜਿਹੀ ਤੇ ਘਰ ਜਿੱਥੇ ਅਸੀਂ ਰਹਿੰਦੇ ਤੇ ਰੋਡ ਦੇ ਨਾਲ ਹੀ ਤੀ ਕਸਬਾ ਜਿਹਾ, ਤੇ ਉਹ ਸਾਨੂੰ ਸਿਟੀ 'ਚ ਲੈ ਗਏ। ਸਿਟੀ 'ਚ ਸਾਨੂੰ ਜੀ ਹੋਟਲ ਮਿਲ ਗਿਆ, ਅਲੱਗ-ਅਲੱਗ ਕਮਰੇ ਸਾਨੂੰ ਤਿੰਨ ਤਿੰਨ ਜਣਿਆਂ ਨੂੰ। ਅਸੀਂ ਵਧੀਆ ਰੋਟੀ ਪਾਣੀ ਆਇਆ ਸਾਨੂੰ, ਪ੍ਰੋਟੋਕਾਲ ਐਨ ਫੁੱਲ, ਭੁਲਾ ਤਾ ਸਾਰਾ ਕੁਛ ਪਿਛਲਾ। ਇੱਕ ਦਿਨ ਦੀ ਰੋਟੀ ਨੇ ਸਾਨੂੰ ਸਾਰਾ ਕੁਛ ਭੁਲਾ ਤਾ ਪਿਛਲਾ, ਕੱਪੜਾ ਲੀੜਾ ਯੇ ਵੋ। ਚਲੋ ਜੀ, ਅਸੀਂ ਕਿਹਾ ਵੀ ਏਜੰਟ ਦੀ ਤਾਂ ਸੱਚੀ ਵਾਕਈ ਆਪਣੇ ਦੀ ਗੇਮ ਕਿੱਲਾ, ਸਾਨੂੰ ਕੀ ਪਤਾ ਸੀ ਹਜੇ ਸਾਤੋਂ ਪੈਸੇ ਵਸੂਲੂਗਾ, ਹਜੇ ਸਾਡਾ ਪਊ ਇਹਦੇ ਨਾਲ ਪੇਚਾ। ਚਲੋ ਜੀ, ਖੈਰ ਹੁਣ ਤਾਂ ਹਾਸੀ ਆਉਂਦੀ ਆ, ਉਦੋਂ ਹਾਸੀ ਵਾਲਾ ਨਹੀਂ ਸੀ ਸਿਸਟਮ, ਉਦੋਂ ਸਾਲਾ ਔਖਾ ਬਹੁਤ ਸੀ ਸਰੀਰ। ਚਲੋ ਜੀ, ਇਹਨੇ ਸਾਨੂੰ ਦੂਜੇ ਦਿਨ ਸਵੇਰੀ 4 ਕੁ ਵਜੇ ਠਾਲ ਕੇ ਨਾ ਉੱਥੋਂ, ਜਿਵੇਂ ਆਪਣੇ ਮਿੰਨੀਆਂ ਨਹੀਂ ਲੋਕਲ ਬੱਸਾਂ ਜੀਆਂ ਚੱਲਦੀਆਂ, ਜਿਵੇਂ ਆਪਣੇ ਪਹਿਲਾਂ ਐਸ ਗੱਡੀਆਂ ਹੁੰਦੀਆਂ ਤੇ ਬਾਹਰੇ ਇੰਜਣ ਜਿਹਾ ਹੁੰਦਾ ਸੀ, ਉੱਧਰ ਇਹ ਇਹੋ ਜਿਹੀਆਂ ਬੱਸਾਂ ਨੇ, ਬਾਹਰ ਨੂੰ ਮੂਹਰੇ ਇੰਜਣ ਜਿਹਾ, ਗੈਲ ਲੱਕੜ ਦੀ ਬਾਡੀ ਜਿਹੀ ਵਾਲੀਆਂ ਬੱਸਾਂ, ਤੇ ਉਹਦੇ ਅੱਗੋਂ ਦੀ ਇੱਕ ਟਾਕੀ ਏ ਬੱਸ ਚੜ੍ਹਨ ਨੂੰ, ਉਹ 'ਚ ਚਾੜ੍ਹਤੇ ਜੀ ਅਸੀਂ। ਹੋਰ ਵੀ ਸਵਾਰੀਆਂ ਚੜ੍ਹ ਗਈਆਂ, ਅਸੀਂ ਵੀ ਚੜ੍ਹ ਗਏ। ਚੱਲ ਸਾਨੂੰ ਉਹਨੇ ਇੱਕ ਬੰਦਾ ਸਾਡੇ ਨਾਲ ਦੀ ਜਿਹੜਾ ਉਹ ਆਪ ਅੱਗੇ ਖੜ੍ਹ ਗਿਆ, ਇੱਕ ਬੰਦਾ ਸਾਡੇ ਨਾਲ ਪਿੱਛੇ ਖੜ੍ਹ ਗਿਆ। ਸਾਨੂੰ ਐਂ ਖੜ੍ਹਾਤਾ ਉਹਨੇ ਬਸ, ਜਿਵੇਂ ਆਪਾਂ ਅਣਜਾਣ ਬੰਦੇ ਖੜ੍ਹੇ ਹੁੰਦੇ ਹਾਂ। ਭੀੜ ਬਹੁਤ ਸੀਗੀ, ਆਪਣੇ ਵਾਲੀ ਸਿਸਟਮ ਤੀ ਉਹ 'ਚ। ਭਾਈ ਸਾਨੂੰ ਠੰਡ ਲੱਗੇ, ਸਾਡੇ ਕੋਲ ਕਿਹੜਾ ਕੁਛ ਹੈਗਾ ਸੀਗਾ ਫਿਰ ਕੱਪੜੇ ਲੀੜੇ। ਚੱਲ ਉਹਨੇ ਸਾਡਾ ਜਿਹਦੇ ਕੋਲ ਹੈ ਨਹੀਂ ਟੀ ਟੂ ਸ਼ਰਟਾਂ ਹੀ ਇਹੋ ਜਿਹਾ ਕੁਛ ਲੈ ਲਿਆ, ਸਾਨੂੰ ਕਿਹੜਾ ਪਤਾ ਸੀਗਾ। ਭਾਈ ਸਾਨੂੰ ਠੰਡ ਲੱਗੇ ਜਦੋਂ ਬੱਸ ਪਹਾੜੀ ਜਿਹੇ ਇਲਾਕੇ 'ਚ ਗਈ ਅੱਗੇ, ਇੱਕ ਦੂਜੇ ਨਾਲ ਇਕੱਠੇ ਜਿਹੇ ਹੋਏ ਸੀ ਖੜ੍ਹੇ ਰਹੇ ਭਾਈ। ਚਲ ਅੱਗੇ ਜਾ ਕੇ ਆਰਮੀ ਵਾਲੇ ਚੜ੍ਹ ਗਏ, ਉਹਨਾਂ ਨੇ ਚੈਕਿੰਗ ਜਿਹੀ ਕਰੀ, ਸਾਨੂੰ ਉਤਾਰ ਲਿਆ। ਪਹਿਲਾਂ ਤਾਂ ਸਾਰੀ ਬੱਸ ਦੇਖੇ ਸਾਡੇ ਕਨੀ ਵੀ ਭੈਣ ਚੋ ਜਿਵੇਂ ਟੈਰਰਿਸਟ ਹੁੰਦੇ ਨੇ ਕਿ ਵੀ ਇਹ ਉਤਾਰ ਲਏ। ਚੱਲ ਉਹਨਾਂ ਨੇ ਭਾਈ ਸਾਤੋਂ 10-10 ਕੁ ਡਾਲਰ ਉਹਨੇ ਕਰੀ ਗੱਲਬਾਤ ਜੀ, ਸਾਨੂੰ ਦੁਬਾਰੇ ਚਾੜ੍ਹ ਕੇ ਬੱਸ 'ਚ ਘੰਟਾ ਡੇਢ ਘੰਟਾ ਚੱਲੀ ਬੱਸ ਜੀ। ਫਿਰ ਇੱਕ ਅੱਗੇ ਨਾ ਢਾਬਾ ਟਾਈਪ ਰੈਸਟੋਰੈਂਟ ਜਿਹਾ ਆਇਆ, ਵਿੱਚ ਉਹਨਾਂ ਦੀ ਰਿਹਾਇਸ਼ ਸੀਗੀ, ਉੱਥੇ ਰੋਕ ਕੇ ਚੱਲ ਸਾਨੂੰ ਉਹਨਾਂ ਰੋਟੀ ਪਾਣੀ ਖਵਾਇਆ। ਅੱਗੇ ਐਂਬੂਲੈਂਸ ਆ ਗਈ, ਐਂਬੂਲੈਂਸ 'ਚ ਚਾੜ੍ਹ ਲਏ ਸੀ। ਗੁਆਟੀਮਾਲਾ ਦੀ ਗੱਲ ਦੱਸ ਰਿਹਾ ਜੀ ਮੈਂ। ਐਂਬੂਲੈਂਸ 'ਚ ਚਾੜ੍ਹੇ ਹੋਏ, ਐਂਬੂਲੈਂਸ ਦੇ ਵਿੱਚ ਘੱਟੋ ਘੱਟ ਮੈਨੂੰ ਲੱਗਦਾ ਨਹੀਂ ਨਹੀਂ ਕਰਦੇ 3-4 ਘੰਟੇ ਐਂਬੂਲੈਂਸ ਚੱਲੀ। ਐਂਬੂਲੈਂਸ ਚੱਲੀ ਜਦੋਂ ਐਨ ਪਹਾੜੀ ਦੀ ਲਾਸਟ ਉੱਪਰ ਚੋਟੀ 'ਤੇ ਲੈ ਗਏ ਸਾਨੂੰ ਐਂਬੂਲੈਂਸ ਦੇ ਵਿੱਚ। ਚਲੋ ਉੱਥੇ ਉਹਨਾਂ ਨੇ ਉਤਾਰਿਆ ਸਾਨੂੰ। ਅੱਗੇ ਨਾ ਜਿਪਸੀਆਂ ਜਿਹੀਆਂ ਆਹ ਆ ਗਈਆਂ ਆਪਣਾ ਟੋਇਟਾ ਦੀਆਂ, ਟੋਇਟਾ ਦੇ ਪਿੱਕੇ ਨਹੀਂ ਹੁੰਦੇ ਜਿਹੜੇ, ਉਹ ਪਿੱਕਿਆਂ 'ਚ ਪਹਿਲਾਂ ਵੀ ਉਹਨਾਂ ਨੇ ਬੰਦੇ ਬਿਠਾ ਰੱਖੇ ਤੇ ਉਹ ਪਤਾ ਨਹੀਂ ਸਾਡੀ ਵੇਟ ਕਰਦੇ ਤੇ ਚੱਲ ਅਸੀਂ ਵੀ ਵਗ ਗਏ। ਤਿੰਨ ਪਿੱਕੇ ਤੇ ਉਹ ਬਿਠਾ ਲਿਆ ਜੀ ਸਾਨੂੰ ਉਹਨੇ। ਵਿੱਚ ਉਹਨਾਂ ਨੇ ਪਾਣੀ ਦੀਆਂ ਥੈਲੀਆਂ ਹੀ ਸਿੱਟ ਰੱਖੀਆਂ ਤੀਆਂ ਲੈ ਕੇ, ਸਾਨੂੰ ਪਿੱਕਿਆਂ 'ਚ ਬਿਠਾ ਲਿਆ। ਸਾਡੇ ਨਾਲ ਇੱਕ ਪਾਕਿਸਤਾਨ ਦਾ ਮੁੰਡਾ ਹੈਗਾ ਸੀ ਸਾਡੇ ਨਾਲ, ਮੈਂ ਤੁਹਾਨੂੰ ਦੱਸਿਆ ਸੀ ਹਸਨ, ਨਿਊਯਾਰਕ ਅੱਜ ਕੱਲ੍ਹ। ਤੇ ਬਾਈ ਤੋਂ ਆਪਾਂ ਨੇ ਥੋੜ੍ਹੇ ਪੈਸੇ ਪੂਸੇ ਜਿਹੇ ਲੈਣੇ ਤੇ ਨੰਬਰ ਪਤੰਦਰ ਨੇ ਫੋਨ ਹੀ ਨਹੀਂ ਕਦੇ ਚੱਕਣਾ ਤਾਂ ਕੀਤੀ, ਬਲੌਕ 'ਚ ਕਰਤਾ ਕੰਮ। ਠੀਕ ਆ, ਚੱਲ ਵੀ ਕੋਈ ਨਾ, ਉਦੋਂ ਤਾਂ ਬਹੁਤ ਚੰਗਾ ਲੱਗਦਾ ਸਾਨੂੰ ਵੀ ਵਾਹ ਓਏ ਰੱਬਾ, ਆਹੀ ਆ ਅਸਲੀ ਤਾਂ ਮੁਸਲਮਾਨ ਜਿਹੜਾ ਕਿਸੇ ਗੱਲ ਤੋਂ ਦਬਦਾ ਨਹੀਂ। ਐਂ ਤਾਂ ਦੂਜੇ ਜਿਹੜੇ ਮੁੰਡੇ ਤੇ ਗਏ ਉਹ ਆਪਣੇ ਨਾਲ ਵਰਤ ਵਰਤਈਆ ਹੈਗਾ, ਇੱਕ ਨੰਬਰ ਬੰਦੇ ਨੇ, ਪਰ ਵੀ ਉਹ ਬੰਦਾ ਦੇਖ ਲਓ ਨਾਲੇ ਸੌਖਾ, ਫਿਰ ਵੀ ਉਹੀ ਚਿੱਟਾ ਖੂਨ ਹੋ ਗਿਆ ਉਹਦਾ ਵੀ। ਚਲੋ ਜੀ, ਇੱਕ ਉਹ, ਇੱਕ ਮੈਂ, ਇੱਕ ਮੁੰਡਾ ਹੋਰ, ਅਸੀਂ ਤਿੰਨ ਇੱਕ ਪਿੱਕੇ 'ਚ ਹੋ ਗਏ, ਸਾਡੇ ਨਾਲ ਤਿੰਨ ਚਾਰ ਸਪੈਨਿਸ਼ ਤੇ ਅੱਧੇ ਨਾਲ ਸਾਡੇ ਨਾਲ ਦੂਜੇ 'ਚ ਹੋ ਗਏ। ਭਜਾਏ ਜੀ ਪਿੱਕੇ ਉਹਨਾਂ ਨੇ, ਉਦੋਂ ਮਿੱਟੀ ਉੱਡਿਆ ਕਰੇ, ਧੂੜ ਪਤਾ ਨਾ ਲੱਗਿਆ ਕਰੇ। ਉਹ ਬੈਠੇ ਬੈਠੇ ਨਾ ਉਹਨਾਂ ਨੇ ਭੈਣ ਚੋ ਸਾਨੂੰ ਜਿਹੜੇ ਦੂਜੇ ਬੈਠੇ ਤੇ ਸਾਡੇ ਨਾਲ ਤਿੰਨ ਮੈਕਸੀਕੇ, ਉਹ ਹੈਗੇ ਤੇ ਮੈਨੂੰ ਲੱਗਦਾ ਕੋਲੰਬੀਆ ਦੇ ਸ਼ਾਇਦ, ਤੇ ਉਹਨਾਂ ਨੇ ਸਾਨੂੰ ਪੁੱਛਣ ਲੱਗ ਗਏ, ਕਹਿੰਦੇ ਇੰਡੀਆ? ਅਸੀਂ ਕਿਹਾ ਵੀ ਇੰਡੀਆ ਤੋਂ ਤਾਂ ਨਹੀਂ ਹੈਗੇ ਅਸੀਂ। ਮੈਂ ਕਿਹਾ ਅਸੀਂ ਕਿਹਾ ਇੰਡੀਆ। ਉਹਨੇ ਭੈਣ ਦੇ ਯਾਰ ਨੇ ਕਹਿਤਾ ਮੁੰਡੇ ਨੇ ਨਾਲ ਵਾਲੇ ਨੇ ਮੇਰੇ ਨੇ, ਕਹਿੰਦਾ ਅਮੀਗੋ, ਉਹ ਬ੍ਰਾਜ਼ੀਲ ਰਹਿ ਕੇ ਆਇਆ ਸੀ, ਕਹਿੰਦਾ ਮੈਂ ਆ ਪਾਕਿਸਤਾਨ। ਉਹ ਕਹਿੰਦਾ ਪਾਕਿਸਤਾਨੀ? ਕਹਿੰਦਾ ਭੈਣ ਚੋਦ ਸਾਤੋਂ ਇੰਨੀ ਦੂਰ ਜਿਵੇਂ ਖੂੰਜੇ 'ਚ ਨਹੀਂ ਲੱਗ ਕੇ ਬੈਠ ਜਾਂਦੇ, ਗੈਲੇ ਪਾਸੇ ਆ ਗਏ ਇੱਕੋ ਲਖਤ ਉੱਡ ਕੇ। ਕਹਿੰਦਾ ਪਾਕਿਸਤਾਨ, ਕਹਿੰਦਾ ਬਹੁਤ ਡੇਂਜਰ ਬੰਦੇ ਨੇ, ਕਹਿੰਦਾ ਇਹ ਤਾਂ, ਕਹਿੰਦਾ ਵੀ ਬੰਦੇ ਨੂੰ ਐਂ ਉਡਾ ਦਿੰਦੇ ਨੇਗੇ। ਭੈਣ ਦੇ ਯਾਰ ਨੇ ਡਰਾ ਤੇ ਭਾਈ ਉਹਨੇ ਤਾਂ ਜਦੋਂ ਗਾਹਾਂ ਜਾ ਕੇ ਪਿੱਕਾ ਰੋਕਿਆ, ਵਿੱਚ ਨਾ ਚੜ੍ਹਨ ਡਰਦੇ। ਉਹ ਅਸੀਂ ਕਿਹਾ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਵੀ ਤਾਂ ਇੰਡੀਆ ਦੇ ਇਹਦੇ ਨਾਲ ਬੈਠੇ ਆਏ, ਸਾਲੇ ਉਹ ਕੀ ਮੂੰਹ 'ਚ ਪਾਊਗਾ ਇਹ, ਵੀ ਨਹੀਂ ਨਹੀਂ ਇਹ ਤਾਂ ਝੂਠ ਬੋਲਦਾ, ਤੈਨੂੰ ਮਜ਼ਾਕ ਕਰਦਾ। ਫੇਰ ਵਡਿਆ ਕੇ ਭੈਣ ਦੇ ਯਾਰ ਬਿਠਾਏ ਨਾਲ ਉਹ। ਅੱਗੇ ਜਾ ਕੇ ਗੁਆਟੀਮਾਲਾ ਤੋਂ ਜਦੋਂ ਮੈਕਸੀਕੋ ਦੇ ਬਾਰਡਰ 'ਤੇ ਮੈਕਸੀਕੋ ਵੜ ਗਏ ਸੀ, ਉੱਥੇ ਨਾ ਖੇਤਾਂ ਜਿਹਾਂ 'ਚ ਇੱਕ ਘਰ ਜਿਹਾ ਤੀ ਬਣਿਆ ਹੋਇਆ।
ਉੱਥੇ ਭਾਈ ਉਹਨੇ ਸਾਨੂੰ ਏਜੰਟ ਨੇ ਬਿਠਾ ਲਿਆ, ਕਿਉਂ ਉੱਥੇ ਪੈਸੇ ਲੈਣੇ ਤੇ ਹੁਣ ਸਾਰਿਆਂ ਤੋਂ। ਤੇ ਆਪਾਂ ਅਗਲੀ ਵੀਡੀਓ 'ਚ ਕਰਦੇ ਹਾਂ। ਇੱਕ ਤਾਂ ਲੰਬੀ ਹੋ ਜਾਂਦੀ ਹੈਗੀ ਪੰਗਾ ਖਾਨਾ, ਫਿਰ ਅਪਲੋਡ ਨਹੀਂ ਹੁੰਦੀ, ਐਰਰ ਮਾਰੀ ਜਾਂਦੀ ਹੈਗੀ। ਧੰਨਵਾਦ ਜੀ।